ਇਹ ਮੁੰਡਾ ਆਹ tractor ਨੂੰ ਲਾਹੌਲ ਚਲਾ ਕੇ ਲੱਭਿਆ ਜਿਹੜੀਆਂ ਬਰਫ਼ ਲੱਦੀਆਂ ਪਹਾੜੀਆਂ ਦੇ ਉੱਤੇ
ਜਿਹੜਾ ਮੇਰੇ ਵੀਰੋ ਵੀਰੇ ਆਹ ਕੁੱਟਿਆ ਹੋਇਆ ਖੇਡ ਮੈਦਾਨ ਦੇ ਵਿੱਚ ਗੱਭਰੂ ਕਹਿੰਦੇ ਕਰਦਾ ਹੋਇਆ ਕਮਾਲ ਤੇ ਕਮਾਲ ਹੋਈ ਜਾਂਦੀ ਹੈ। ਦੁਨੀਆ ਟਰਾਲੀ ਖਿੱਚ ਬੈਠਾ ਤੇ ਬਵਾਲ ਹੋਈ ਜਾਂਦੀ ਹੈ। ਇਹ ਪਹਿਲਾ ਗੇੜਾ ਇੱਥੋਂ ਆ ਕੇ ਆਹ ਦੂਜੇ ਗੇੜੇ ਫੁੱਲ ਸਪੀਡਾਂ ਫੜਦੀ ਆ, ਸਪੀਡਾਂ ਫੜਦੀ ਆ। ਉਦਾਰ ਮੇਰੇ ਵੀਰੋ, ਉਹ ਬੱਲੇ ਬੱਲੇ ਬੱਲੇ, ਉਹ ਬੱਲੇ ਬੱਲੇ, ਉਹ ਬੱਲੇ ਬੱਲੇ ਬੱਲੇ।
ਦਾ ਸਾਹਮਣੇ ਮੇਰੇ ਵੀਰੋ, ਇਹ ਕਹਿੰਦੇ ਧੁਲੇਤਾ ਫੋਰਸ ਵਾਲਿਆਂ ਦਾ ਇਸ ਵੇਲੇ ਮੰਨਾ ਕਹਿੰਦੇ
ਕਿਹੜੇ ਗੱਲਾਂ ਹੋਰ ਟਿਕਾਣੇ ਲੱਗਣਗੀਆਂ ਮੇਰੇ ਮਿੱਤਰੋ। ਲਓ ਦੇਖੋ ਮੈਦਾਨ ਦੇ ਵਿੱਚ ਆਹ ਲੱਗਦਾ ਹੋਇਆ ਜ਼ੋਰ,
ਉਹ ਕਹਿੰਦੇ ਹੁਣ ਬਣਾਊ ਬੱਬੂ ਬਾਜ ਮੇਰੇ ਵੀਰੋ। ਇਹ ਗੁਰਪ੍ਰੀਤ ਪੰਨੂ, ਉਹ ਕਹਿੰਦੇ ਜਲੰਧਰ ਜਿਹੜਾ ਸੁੰਨਾ ਕਰਨ ਦੀ ਗੱਲ ਹੋ ਰਹੀ ਆ, ਪਰ ਗਰਾਊਂਡ ਤਾਂ ਭਰਿਆ ਭਰਿਆ ਪਿਆ ਜੱਗੇ। ਉਹ ਕਹਿੰਦੇ ਮੰਨਾ ਆਉਂਦਾ, ਉਹ ਧੁਲੇਤੇ ਵਾਲਾ ਫਾਰਮ ਆਉਂਦਾ, ਉਹ ਬੱਲੇ ਬੱਲੇ ਬੱਲੇ, ਉਹ ਕਮਾਲ ਹੋਈ ਪਈ ਆ, ਉਹ ਬੱਲੇ ਬੱਲੇ। Raj U S A, Whistle U S A, Love U S A, Gurmeet U S A, Gurjeet U K. ਚਲੋ ਜੀ, ਇਹ ਕਹਿੰਦੇ ਜੀ J D L C group ਦੇ ਬੈਨਰ ਹੇਠ ਖੇਡਣਾ। ਚਲੋ ਜੀ, ਆਓ ਸਾਹਮਣੇ ਦੇਖੀਏ ਮੇਰੇ ਵੀਰੋ, ਬਵੰਜਾ ਦਸ ਜੌਂਡੀਅਰ ਮੇਰੇ ਵੀਰੋ ਗੇਅਰ ਪ੍ਰੋ। ਜੇ ਗੱਲ ਕਰੀਏ ਕਹਿੰਦੇ ਆਹ ਵੀ ਬਦਲਣਾ ਹੁਣ ਸੋਲਾਂ ਲੀਟਰ ਆ ਮੇਰੇ ਵੀਰੋ, ਸੋਲਾਂ ਲੀਟਰ। ਇਹ ਵੀਰੋ ਸੋਨਾਲੀਕਾ ਖੇਡ ਦੇ ਮੈਦਾਨ ਦੇ ਵਿੱਚ ਕਹਿੰਦੇ ਪ੍ਰਦਰਸ਼ਨ ਕਰ ਰਿਹਾ। ਜੇ ਟਰਾਲੀ ਦੇ ਵਿੱਚੋਂ ਅਜੇ ਕਰਨ ਮਿੱਟੀ ਦਾ ਇਹਨੂੰ ਇੱਧਰ ਨੂੰ ਲੈ ਆ, ਉਧਰ ਘੜੀ ਆ ਜਿਹੜੀ, ਇਹਨੇ ਟਾਈਮ ਨੋਟ ਕਰਨਾ ਤੇਰਾ।
ਆਓ ਸਾਹਮਣੇ ਆਉਂਦਾ ਮੈਦਾਨ ਦੇ ਵਿੱਚ ਕਮਾਲ ਕਰਨੀ ਪੈਣੀ ਆ ਮੁੰਡਿਆ।
ਉਹ ਕਹਿੰਦੇ ਹੁਣ ਤੇਰੀ ਜਾਨ ਸੁਖਾਲੀ ਹੋ ਜੂ, ਹੁਣ ਇੱਥੋਂ ਹੁਣ ਸੁਖਾਲਾ ਲੰਘ ਜੇਗਾ। ਪਹਿਲਾ ਗੇੜਾ ਹੀ ਔਖਾ ਹੁੰਦਾ। ਆ ਜਾ ਆ ਜਾ, ਮੇਰੇ ਕਹੇ ਤੋਂ ਨਹੀਂ ਆਉਂਦਾ। ਜਿਹੜੀ ਪਿੱਛੇ ਪਾਈ ਆ ਉਹ ਨਹੀਂ ਆਉਣ ਦਿੰਦੀ, ਉਹ ਪਿੱਛੇ ਪਾਈ ਆ ਨਾ ਜਿਹੜੀ ਉਹ ਨਹੀਂ ਆਉਣ ਦਿੰਦੀ, ਮਰ ਜਾਣੀ। ਹੁਣ ਤਾਂ ਨੇੜੇ ਆ। ਕਹਿੰਦਾ ਡਰਾਈਵਰ ਵੀ ਹੱਸਣ ਲੱਗ ਗਿਆ ਜੱਗੇ, ਡਰਾਈਵਰ ਵੀ ਹੱਸੀ।
ਆਓ ਵਧੀਆ ਤੇ ਮੁਸਕਾਨ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਆਓ ਦੇਖੋ ਬੱਲੇ ਬੱਲੇ ਹੁੰਦੀ ਮੇਰੇ।
ਖੇਡ ਮੈਦਾਨ ਦੇ ਵਿੱਚ ਖਿੱਚਣਾ ਨੌਜਵਾਨਾਂ, ਹੁਣ ਖਿੱਚਣਾ ਪੈਣਾ, ਹੁਣ ਕਮਾਲ ਕਰਨੀ ਪੈਣੀ ਹੈ, ਹੁਣ ਜ਼ੋਰ ਵਿਖਾਉਣਾ ਪੈਣਾ, ਹੁਣ ਜ਼ੋਰ ਵਿਖਾਉਣਾ ਪੈਣਾ ਖੇਡ ਮੈਦਾਨ ਦੇ ਵਿੱਚ। ਅਗਲਾ ਟਰੈਕਟਰ ਵੀ ਵੀਰਾ ਜੀ ਜਲਦੀ ਮੈਦਾਨ ਦੇ ਵਿੱਚ ਲੈ ਆਈਏ। ਅਗਲਾ ਟਰੈਕਟਰ ਆਪਾਂ ਜਲਦੀ ਆ ਜਾਈਏ।
ਅਗਲਾ ਵਿੱਚ ਹੀ ਖੜਾ ਫਾਰਮ ਪੰਤਾਲੀ ਤੇ ਉਨਾਹਠ ਗਿਆਰਾਂ ਸੱਠ ਗਰੁੱਪ ਵਾਲਿਆਂ ਦਾ ਟਰੈਕਟਰ ਇਹ ਤੋਂ ਬਾਅਦ ਗਰਾਊਂਡ ਦੇ ਵਿੱਚ ਹੋਊਗਾ। ਉਹ ਗਰਾਊਂਡ ਦੇ ਵਿੱਚ ਟਰੈਕਟਰ ਜਲਦੀ। ਸਿੰਘ ਭੂਪੀ ਹਲਵਾਰੇ ਵਾਲੇ ਦੀ ਕੱਢੀ ਹੋਈ ਆ। ਇਹ ਕਹਿੰਦੇ ਹਲਵਾਰਾ ਫੀਲਡ ਕਲੱਬ ਵਾਲਿਆਂ ਦਾ।
ਲਓ ਹਲਵਾਰਾ ਫੀਲਡ ਕਲੱਬ ਆ ਮੇਰੇ ਵੀਰੋ, ਇਹ ਕਹਿੰਦੇ ਤਲਵੰਡੀਆਂ ਦਾ ਹੈ। ਇਹ ਮੈਦਾਨ ਦੇ ਵਿੱਚ ਲੈ ਆਈਏ। ਐਨ ਕਹਿੰਦੇ ਇਹ ਮੁੰਡਾ ਕਹਿੰਦੇ ਪੰਜਾਬ ਦੇ ਖੇਡ ਮੇਲਿਆਂ ਦੇ ਸਾਰੇ ਵੀਰੋ ਨੌਸ਼ਹਿਰਾ ਪੰਨੂਆਂ ਆਹ ਕਹਿੰਦੇ ਮਾਝੇ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਆਹ ਮੁੰਡਾ ਆਉਂਦਾ ਸ਼ੂਟ ਦਾ, ਇਹ ਪਹਿਲਾ ਗੇੜਾ ਇੱਥੋਂ ਆ ਕੇ ਗੱਡੀਆਂ ਫੇਰ ਲੱਗ ਜਾਂਦੀਆਂ ਨੇ। ਬੋਲੇ ਸੋ ਨਿਹਾਲ। ਆਹ ਸਾਹਮਣੇ ਕਹਿੰਦੇ ਫਾਰਮ ਪੰਤਾਲੀ ਇਕਾਹਠ ਗਿਆਰਾਂ ਮੇਰੇ ਵੀਰੋ, ਉਹ ਵੇਖੋ ਇਕਾਹਠ ਗਿਆਰਾਂ ਵਾਲੇ ਐਨ ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਮੇਰੇ ਵੀਰੋ ਮੁੰਡਾ ਕਹਿੰਦੇ ਕਰਦਾ ਹੋਇਆ ਕਮਾਲ, ਲੱਗਦਾ ਹੋਇਆ ਜ਼ੋਰ।
ਉਧਰ ਗੁਰਪ੍ਰੀਤ ਸਿੰਘ ਜੀ ਸਰਪੰਚ ਸਾਹਿਬ ਨੌਸ਼ਹਿਰਾ ਪੰਨੂਆਂ ਤੋਂ, ਉਹ ਵੀ ਸਾਡੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉਧਰ ਪੰਨੂ ਕਲੱਬ
ਇੱਕੀ ਹਜ਼ਾਰ ਗੁਰਪ੍ਰੀਤ
ਓਏ ਸੰਧੂ ਆਉਂਦਾ, ਓਏ ਪੰਤਾਲੀ ਫਾਰਮ ਆਉਂਦਾ, ਓਏ ਸੰਧੂ ਆਉਂਦਾ, ਉਹ ਬੱਲੇ, ਉਹ ਸ਼ਾਬਾ, ਉਹ ਬੱਲੇ ਬੱਲੇ
ਓ ਬੱਲੇ ਬੱਲੇ ਅਜੇ ਕਰਨ ਸਿੱਧੂਆ, ਇਹ ਭਾਵਾ ਇਹ ਕੁੜੀਏ ਤਕੜਾ ਕੁੜੀ ਇਹ ਸਵਾਲ ਉਹ ਵੱਖਰਾ ਹੋਊਗਾ। ਇਹ ਜਦ ਮੈਂ ਪਾਇਆ ਟਾਪ ਗੇਅਰ ਵਿੱਚ ਬੜਾ ਨਜ਼ਾਰਾ ਆਊ।
ਇੱਥੇ ਆ ਕੇ ਮਨ ਪੂਰਾ ਖੁਸ਼ ਆ। ਆ ਜਾ ਜੀ, ਉੱਠ ਜੂ ਉੱਠ ਜੂ ਕਰਦਾ ਕੰਮ। ਆ ਜਾ ਵੀ ਫਿਰ ਟਰਾਲੀ ਨੂੰ ਉਡਾ ਕੇ ਲੈ ਜਾ ਕਰਾ, ਟਰਾਲੀ ਨੂੰ ਉਡਾ ਕੇ ਲੈ ਜਾ ਗੱਭਰੂਆ। ਜੇ ਮਨ ਉੱਡ ਜੂ ਉੱਡ ਜੂ ਕਰਦਾ ਤਾਂ ਟਰਾਲੀ ਨੂੰ ਉਡਾ ਕੇ ਲੈ ਜਾਏਗਾ ਇੱਕ ਦਿਨ, ਟਰਾਲੀ ਨੂੰ ਉਡਾ ਕੇ ਲੈ ਜਾਓ। ਆਓ ਜੀ। ਉਹ ਕਹਿੰਦੇ ਫਾਰਮ ਸ਼ੂਟ ਕਰ ਜਾਊ ਹੁਣ ਆ ਨੌਸ਼ਹਿਰੇ ਦੇ ਗਰਾਊਂਡਾਂ ਦੇ ਵਿੱਚ ਕਹਿੰਦੇ ਫਾਰਮ ਸ਼ੂਟ ਕਰ ਜਾਊ।
ਇਹ ਮੁਸ਼ਕ ਮਾਰਦੇ।
ਕਾਲਾ ਦਿਲ ਮੈਂ ਟਾਪ ਗੇਅਰ ਵਿੱਚ
ਸੌਣ ਵਾਲੇ ਸਿੱਟ ਕਰ ਲਾ ਵੀਰਿਆ।
ਉਹ ਸੈੱਟ ਕਰ ਲਾ ਗੱਭਰੂਆ। ਇੱਧਰ ਪੰਤਾਲੀ ਫਾਰਮ ਵਾਲੇ ਆਉਂਦੇ ਆ, ਉਨਾਹਠ ਗਿਆਰਾਂ ਗਰੁੱਪ। ਬੱਲੇ ਬੱਲੇ ਬੱਲੇ
ਉਹ ਬੱਲੇ ਬੱਲੇ
ਵਧੀਆ ਵਧੀਆ।
ਆਓ ਜਾਂਦਾ ਕਹਿੰਦੇ ਗਰੇਵਾਲ ਕੱਚਾ ਮੇਰੇ ਵੀਰੋ, ਗਰੇਵਾਲ ਕਹਿੰਦੇ ਕੱਚਾ ਖੇਡ ਮੈਦਾਨ ਦੇ ਵਿੱਚ। ਆਓ ਗੱਭਰੂ ਇਸ ਵੇਲੇ ਵੇਖਦੇ ਕਹਿੰਦੇ ਲੱਗਿਆ ਹੋਇਆ ਪੂਰਾ ਜ਼ੋਰ ਹੈ, ਹੁਣ ਕਿਤੇ ਜ਼ੋਰ ਆ ਮੇਰੇ ਵੀਰੋ।
ਉਹ ਜੱਗਿਆ ਪੱਟ ਪੱਟ ਕੇ ਗੇਰ ਪਾਉਂਦਾ, ਪੱਟ ਪੱਟ ਕੇ ਗੇਰ ਪਾਉਂਦਾ ਇਹ ਮੁੰਡਾ। ਅੱਜ ਕਹਿੰਦੇ ਚੌਥਾ ਉਹ ਡਰ ਕੇ ਨਹੀਂ ਭੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ।
ਮਰਦ ਮੈਦਾਨੋ
ਆ ਛੱਬੀ ਦੀ ਗਰਾਊਂਡ ਦੇ ਵਿੱਚ ਆ ਰਿਹਾ ਮੇਰੇ ਮਿੱਤਰੋ, ਇਹ ਡਰਨ ਡੁਰਨ ਵਾਲੀਆਂ ਗੱਲਾਂ ਨਹੀਂ, ਟਰਾਲੀ ਜਿੱਡੀ ਮਰਜ਼ੀ ਹੋਵੇ, ਕਹਿੰਦੇ ਟਰੈਕਟਰ ਖਿੱਚ ਕੇ ਲੈ ਜਾਂਦਾ ਕਿ ਅਸੀਂ ਹਿੱਕ ਤੇ ਜ਼ੋਰ ਤੇ ਲੈ ਜਾਣਾ।
ਆਹ ਗੱਲ ਛੱਡਣੀ ਨਹੀਂ ਨਸੀਬਾਂ ਤੇ,
ਛੱਡਣੀ ਨਹੀਂ ਉਹ ਟਰਾਲੀਆਂ ਤੇ, ਅਸੀਂ ਹਿੱਕ ਦੇ ਜ਼ੋਰ ਤੇ ਲੈ ਜਾਣਾ। ਗੱਲ ਛੱਡਣੀ ਨਹੀਂ ਉਹ ਟਰਾਲੀਆਂ ਤੇ ਮੇਰੇ ਵੀਰੋ, ਗੱਲਾਂ ਵੱਖਰੀਆਂ ਨੇ।
ਆਓ ਗੱਲਾਂ ਵੱਖਰੀਆਂ ਨੇ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਐਨ ਕਹਿੰਦੇ ਲੱਗਦਾ ਹੋਇਆ
ਟਰਾਲੀ ਦਾ ਰਾਜਾ ਖਿੱਚ ਕੇ ਗੱਭਰੂਆ, ਆ ਜਾ ਓਏ, ਆ ਜਾ, ਆ ਜਾ, ਬੱਲੇ ਬੱਲੇ
ਹੋ ਬੱਲੇ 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 ਬੱਲੇ।
ਇੱਕ ਰੀਝ ਪੁਰਾਣੀ, ਇਹ ਕਹਿੰਦੇ ਟਰੈਕਟਰ ਰੀਝ ਪੁਰਾਣੀ ਗਰੁੱਪ ਵਾਲਾ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਪੰਨੂ ਬਰੋਬਰ ਕਹਿੰਦੇ ਮੇਲਾ ਬਿਨਾਂ ਕਿਸੇ ਰੌਲੇ ਰੱਪੇ ਤੋਂ ਸ਼ਾਂਤਮਈ ਢੰਗ ਦੇ ਨਾਲ ਐ ਨਜ਼ਾਰੇ ਬੱਝੇ ਪਏ ਨੇ, ਉਹ ਹੁੱਲੇ ਹੁਲਾਰੇ ਨੇ ਜੱਗਿਆ ਰੰਗ ਬਰੰਗੀਆਂ ਦਸਤਾਰ। ਕਹਿੰਦੇ ਪੰਨੂ ਬਰੋਬਰ ਹੋਣੀ ਵੱਡਾ ਮਾਣ ਕਰੀ ਜਾ ਰਹੇ ਆ। ਉਹ ਬੱਲੇ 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 ਅਨੋਖਰ ਵਾਲੀ ਆ ਰਿਹਾ।
ਅਨੋਖਰਵਾਲ ਪਿੰਡ ਆ ਮੇਰੇ ਵੀਰੋ ਇਸ ਨੌਜਵਾਨ ਦਾ, ਅਨੋਖਰਵਾਲ ਪਿੰਡ ਹੈ। ਉਹ ਵੇਖੋ ਸਾਹਮਣੇ ਇਹ ਮੁੰਡਿਆ ਕਮਾਲ ਕਰਨੀ ਪੈਣੀ ਹੈ। ਅਨੋਖਰ ਵਾਲੀਆ, ਅਨੋਖਰ ਵਾਲੀਆ, ਆ ਬੱਲੇ ਬੱਲੇ, ਆ ਬੱਲੇ ਬੱਲੇ, ਆਹ ਵੇਖੋ ਸਾਹਮਣੇ।
ਉਹ ਦੇਖੋ
ਦਿੰਦੇ ਆ, ਆਹ ਦਿੰਦੇ ਨਵੀਆਂ ਗਰਾਰੀਆਂ ਦੇ ਤੋੜ ਦਿੰਦੇ ਆ। ਆਹ ਆਉਂਦਾ ਸਾਹਮਣੇ ਅਨੋਖਰ ਵਾਲੀਆ, ਅਨੋਖਰ ਵਾਲੀਆ।
ਇਹਦਾ ਸਮਾਂ ਦੇਖੀਏ ਦੋ ਮਿੰਟ ਸਤਾਰਾਂ ਸੈਕਿੰਡ ਪੈਂਤੀ ਮਾਈਕਰੋ, ਜਿਹੜਾ ਪਿੱਛੇ ਲੱਗ ਗਿਆ ਮੈਂ। ਰੁਕੋ ਜੀ, ਰੁਕੋ ਰੁਕੋ, ਇਹ ਰੈਡੀ ਹੋ ਜੀ? ਹਾਂਜੀ।
ਤਾਂ ਚੱਲਿਆ ਮੇਰੇ ਵੀਰੋ ਖੱਟੜ ਕਲਾਂ ਵਾਲਾ ਮੇਰੇ ਵੀਰੋ।
ਉਹ ਸਵਰਾਜ ਕਹਿੰਦੇ ਆ ਮੇਰੇ ਵੀਰੋ ਕਿ ਮੇਰਾ ਸਵਰਾਜ ਇੱਕ ਨੰਬਰ ਟਰੈਕਟਰ ਮੇਰੇ ਵੀਰੋ, ਕਹਿੰਦੇ ਕਿ ਮੇਰਾ ਅੱਠ ਪਚਵੰਜਾ ਮਾਰੇ ਬੜਕਾ, ਉਹ ਜਿਹਦੇ ਚਰਚੇ ਹੁੰਦੇ ਆ ਮੋਰਾ ਬਾਰੀ ਤੋੜਦੇ।
ਜਾਨ ਭਗਤ ਸਿੰਘ ਨੇ ਉਹ ਤੇਈ ਸਾਲ ਦਾ ਰਹਿਣਾ ਸਦਾ ਜਵਾਨ ਭਗਤ ਸਿੰਘ ਨੇ।
ਉਹ ਤੇਈ ਸਾਲ ਦਾ ਰਹਿਣਾ ਸਦਾ ਜਵਾਨ ਭਗਤ ਸਿੰਘ ਨੇ। ਪਰ ਇੱਧਰ ਸਿੰਘ ਆ ਮੇਰੇ ਵੀਰੋ, ਸਿੰਘ ਸਰਦਾਰ ਆ ਕਿ ਸਿੰਘ ਮਾਰਦੇ ਠੋਕਰ।
ਰੱਖਦਾ ਕਾਜਾ ਨੂੰ।
ਉਹ ਦੇਖੋ ਇਹ ਗੱਡੀ ਜਿੱਥੋਂ ਜਿੱਥੋਂ ਦੀ ਲੰਘਦਾ, ਦਰਸ਼ਕੋ ਲੋਕੀ ਖੜੇ ਹੋ ਗਏ ਨੇ, ਲੋਕੀ ਖੜੇ ਹੋ ਗਏ
ਆਹ ਕਹਿੰਦੇ ਹੁੱਲੇ ਹੁਲਾਰੇ ਦਰਸ਼ਕਾਂ ਦੇ ਵਿੱਚ ਬੱਲੇ ਬੱਲੇ ਹੋਈ ਪਈ ਆ। ਆਹ ਕਮਾਲ ਮੇਰੇ ਵੀਰ।
ਬੜੀ ਤੇਜ਼ੀ ਦੇ ਨਾਲ ਆ ਰਿਹਾ, ਗੁੱਟ ਕਹਿੰਦੇ ਦਸੂਹੇ ਵਾਲਾ ਇਹ ਸਵਰਾਜ ਆ ਓ ਬੱਲੇ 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 ਬੱਲੇ। ਹੌਲੀ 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 ਹੌਲੀ। ਇਹਦਾ ਸਮਾਂ ਜੀ ਜਿਹੜਾ ਦੋ ਮਿੰਟ ਤਿੰਨ ਸੈਕਿੰਡ ਛਿਆਹਠ ਮਾਈਕਰੋ।
ਓਏ ਇੱਕ ਵਾਰੀ ਤਾੜੀ ਮਾਰ ਦਿਓ।
ਹਾਂਜੀ ਮੇਰੇ ਵੀਰੋ, ਆ ਜਾ ਜੀ, ਆ ਜਾ ਸੰਧੂ ਸਾਹਿਬ। ਇੱਕ ਮਿੰਟ ਜੀ, ਸਾਹਮਣੇ ਇੱਥੇ ਮੇਰੇ ਲਵੇ ਖੜੋ ਜੀ। ਆਹ ਕੈਮਰਾ ਕਰੋ ਜੀ। ਆਹ ਪਾਇਲਟ ਦੇ ਲਈ ਸਾਡੇ ਹਰਿੰਦਰਪਾਲ ਪੰਨੂ ਵੀਰ, ਸਾਡਾ ਹਰਿੰਦਰਪਾਲ ਪੰਨੂ ਵੀਰ ਇੱਕ ਹਜ਼ਾਰ ਦੇ ਮਾਣ ਸਵਰਾਜ ਵਾਲੇ ਪਾਇਲਟ ਵੱਲੋਂ ਗਿਆਰਾਂ ਸੌ ਪੰਨੂ ਬਰਾਦਰ ਵੱਲੋਂ ਜਿਹੜੇ ਪੁੱਜ ਗਏ ਨੇ ਮੇਰੇ ਵੀਰੋ, ਇਹ ਵੱਡੇ ਮਾਣ ਦੀ ਗੱਲ ਆ, ਕਿਉਂਕਿ ਆਹ ਟਰੈਕਟਰ ਵਾਲੇ ਨੇ ਸਵਰਾਜ ਦੇ ਨਾਲ ਉਹ ਹੱਲਾ ਗੁੱਲਾ ਕਰਾਤਾ ਮੇਰੇ ਮਿੱਤਰੋ, ਹੱਲਾ ਗੁੱਲਾ ਕਰਾਤਾ। ਬਹੁਤ ਬਹੁਤ ਧੰਨਵਾਦ ਹੈ।
ਔਰ ਸਾਰੇ ਵੀਰੋ, ਕੰਮ ਕੈੜੇ ਹੀ ਕਰਦਾ, ਆਹ ਕਹਿੰਦੇ ਵੀ ਕੰਮ ਕੈੜਾ ਕਰਦਾ ਨੌਜਵਾਨ ਦੇ ਸਿੱਧੇ ਮੈਦਾਨ ਦੇ ਵਿੱਚ। ਆਹ ਦੇਖੋ
ਬੈਕਰੋ ਜੀ, ਇਕੱਤੀ ਹਜ਼ਾਰ ਪਲੱਸ ਸਾਡੇ ਵੀਰਾਂ ਦਾ ਜਿਹੜਾ ਟਾਈਮ ਲੱਗਿਆ ਹੋਇਆ ਸੀਗਾ ਤੇ ਫੋਟੋ ਦੇ ਵਿੱਚ ਆਪਣੀ ਤਸਵੀਰ ਲੱਭੀ ਜਾਈਏ ਵੀ ਪਤਾ ਨਹੀਂ ਅਸੀਂ ਕਿੱਥੇ ਆਂਗੇ।
ਉਹ ਰਾ- ਉਹ ਵੀਰ ਜੀ, ਲਾਈਵ ਦਾ ਛੱਡ ਦੋ ਮਾੜਾ।
ਕੈਸੀ ਮੈਕਰੋ ਦੇ ਨਾਲ ਫੋਰ ਵੱਡੀ ਮੁਬਾਰਕਬਾਦ, ਮੈਨੀ ਮੈਨੀ ਬਿਗ ਕੰਗ੍ਰੈਚੁਲੇਸ਼ਨ। ਤੇ ਨਾਲ ਇੱਕੀ ਦੂਜਾ ਨੰਬਰ ਆ ਮੇਰੇ ਵੀਰੋ ਹਲਵਾਰਾ ਫੀਰ।